ਟੈਕਨੀਕਲੀ ਅਸੀਂ ਘਰਾੜਿਆਂ ਨੂੰ ਕਹਿੰਦੇ ਆ ਸਲੀਪ ਐਪਨੀਆ। ਐਪਨੀਆ ਦਾ ਮਤਲਬ ਹੈਗਾ ਕਿ ਸਾਹ ਦਾ ਰੁਕ ਜਾਣਾ। 8 ਘੰਟਿਆਂ ਦੀ ਨੀਂਦ ਵਿੱਚ 30 ਵਾਰ ਸਲੀਪ ਐਪਨੀਆ ਹੋਵੇ ਜਾਂ ਘਰਾੜੇ ਵੱਜਣ, ਉਹਦੇ ਨਾਲ ਸਾਹ ਰੁਕੇ, ਤੇ ਉਹਦੇ ਨਾਲ ਬੜਾ ਨੁਕਸਾਨ ਹੋ ਸਕਦਾ, ਬ੍ਰੇਨ ਨੂੰ ਨੁਕਸਾਨ ਹੋ ਸਕਦਾ।
ਸਰ, ਕਈ ਲੋਕ ਕਹਿੰਦੇ ਹੈਗੇ ਆ, ਜਿਹੜੇ ਇਨਸਾਨ ਘਰਾੜੇ ਮਾਰਦੇ ਆ ਨਾ, ਉਹਨਾਂ ਨੂੰ ਰਾਤ ਨੂੰ ਤਰੌਤ ਵਾਲੀਆਂ ਚੀਜ਼ਾਂ ਲੈਣੀਆਂ ਚਾਹੀਦੀਆਂ ਨੇ, ਉਹਨਾਂ ਦੇ ਘਰਾੜੇ ਜਿਹੜੇ ਆ ਘੱਟ ਵੱਜਦੇ ਆ। ਇਸ ਗੱਲ ਦੇ ਵਿੱਚ ਸੱਚਾਈ ਹੈ ਜਾਂ ਫਿਰ ਇੱਕ ਮਿੱਥ ਹੈਗੀ ਹੈ ਜੀ?
ਕਾਫੀ ਸੀਰੀਅਸ ਗੱਲ ਹੈਗੀ ਹੈ ਕਿ ਕਦੀ-ਕਦੀ ਜਿਹੜਾ ਘਰਾੜੇ ਮਾਰਨ ਵਾਲਾ ਬੰਦਾ, ਉਹਦੀ ਸੁੱਤਿਆਂ ਸੁੱਤਿਆਂ ਦੀ ਮੌਤ ਵੀ ਹੋ ਸਕਦੀ ਹੈ। ਸਭ ਤੋਂ ਸੀਰੀਅਸ ਗੱਲ ਤੇ ਇਹੀ ਆ।
RD Productions YouTube channel ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਦਮਨਪ੍ਰੀਤ ਕੌਰ ਸਵਾਗਤ ਕਰਦੀ ਹਾਂ। ਦਰਸ਼ਕੋ, ਅਸੀਂ ਆਮ ਹੀ ਦੇਖਦੇ ਹਾਂ ਕਿ ਘਰ ਦੇ ਵਿੱਚ ਕੋਈ ਨਾ ਕੋਈ ਇਨਸਾਨ ਘਰਾੜੇ ਜ਼ਰੂਰ ਮਾਰਦਾ ਹੈ। ਇਸ ਦੇ ਪਿੱਛੇ ਕੀ ਕਾਰਨ ਹੁੰਦਾ ਹੈ, ਕਿਵੇਂ ਇਸ ਤੋਂ ਬਚਾਅ ਕੀਤਾ ਜਾ ਸਕਦਾ ਹੈ ਤੇ ਘਰਾੜਿਆਂ ਦਾ ਸਰੀਰ ਨੂੰ ਕੀ ਨੁਕਸਾਨ ਹੁੰਦਾ ਹੈ, ਅੱਜ ਆਪਾਂ ਇਸ ਬਾਰੇ ਗੱਲਬਾਤ ਕਰਾਂਗੇ। ਤੇ ਗੱਲਬਾਤ ਕਰਨ ਲਈ ਮੇਰੇ ਨਾਲ ਮੌਜੂਦ ਨੇ ਡਾਕਟਰ ਮਨਜੀਤ ਸਿੰਘ ਬੱਲ ਹੋਰੀ, ਜੋ ਕਿ rajindrahospitalpatiala ਤੋਂ ਰਿਟਾਇਰ ਨੇ। ਸਰ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ।
ਬਹੁਤ ਸ਼ੁਕਰੀਆ ਜੀ, ਬਹੁਤ ਸਵਾਗਤ ਸਾਰੇ ਆਡੀਅੰਸ ਦਾ।
ਸਰ, ਸਭ ਤੋਂ ਪਹਿਲਾਂ ਮੈਂ ਤੁਹਾਡੇ ਕੋਲੋਂ ਇਹੀ ਜਾਣਨਾ ਚਾਹੁੰਦੀ ਹਾਂ ਕਿ ਘਰਾੜੇ ਇਨਸਾਨ ਮਾਰਦਾ ਕਿਉਂ ਹੈ ਜੀ?
ਜਿਹੜਾ ਸਧਾਰਨ ਜਾਂ ਨਾਰਮਲ ਵਿਅਕਤੀ ਆ, ਉਹਦੀ ਜੀਭ ਦੇ ਤੇ ਉਹਦੇ ਤਾਲੂ ਦੇ ਜਿਹੜੇ ਮਾਸਪੇਸ਼ੀਆਂ ਜਾਂ ਪੱਠੇ ਨੇ, ਉਹ ਠੀਕ ਹੁੰਦੇ ਨੇ ਤੇ ਉਹ ਮੂੰਹ ਦੇ ਵਿੱਚੋਂ ਦੀ ਤੇ ਪਿੱਛੇ ਜਿਹੜਾ ਉਹਨੂੰ ਫੇਰਿੰਕਸ ਕਹਿੰਦੇ ਆਪਾਂ, ਉਹ ਰਸਤਾ ਬਣਾਉਂਦੇ ਨੇ ਸਾਹ ਦੇ ਵਾਸਤੇ, ਜਿਹੜੀ ਹਵਾ ਹੁੰਦੀ ਉਹਦਾ, ਤਾਂ ਕਿ ਸੁੱਤਿਆਂ ਪਿਆਂ ਨੱਕ ਰਾਹੀਂ ਜਾਂ ਕੁਛ ਜਿਹੜੇ ਮੂੰਹ ਰਾਹੀਂ ਸਾਹ ਲੈਂਦੇ ਨੇ, ਉਹਨਾਂ ਦੇ ਫੇਫੜਿਆਂ ਤੱਕ ਠੀਕ ਠਾਕ ਹਵਾ ਪਹੁੰਚਦੀ ਰਹੇ ਤੇ ਸਾਹ ਠੀਕ ਚੱਲਦਾ ਰਹੇ। ਤੇ ਜਦੋਂ ਇਹ ਪੱਠੇ ਜਿਹੜੇ ਨੇ ਜਾਂ ਇਹ ਤਾਲੂ ਦੇ ਜਾਂ ਜੀਭ ਦੇ ਇਹ ਕਮਜ਼ੋਰ ਹੋ ਜਾਂਦੇ ਨੇ ਤੇ ਜਾਂ ਕੋਈ ਨੁਕਸ ਆ ਜਾਂਦਾ, ਜਿਹੜੀਆਂ ਗੱਲਾਂ ਆਪਾਂ ਕਰਾਂਗੇ ਹੁਣ, ਉਹਦੇ ਨਾਲ ਫਿਰ ਉਹ ਰਾਹ ਜਿਹੜਾ ਹਵਾ ਦਾ ਰਾਹ, ਜਿਹੜੀ ਅੰਦਰ ਜਾਣੀ ਹਵਾ, ਸਵਾਸ ਜਿਹਨੂੰ ਕਹਿੰਦੇ ਨੇ, ਉਹ ਤੰਗ ਹੋ ਜਾਂਦਾ ਰਸਤਾ ਤੇ ਉਹਦੇ ਕਰਕੇ ਉਹਦੀ ਆਵਾਜ਼ ਨਿਕਲਦੀ ਹੈ ਤੇ ਉਹਨੂੰ ਆਪਾਂ ਘਰਾੜੇ ਕਹਿੰਦੇ ਹਾਂ ਜਾਂ ਖਰਾਟੇ ਕਹਿੰਦੇ ਹਾਂ। ਟੈਕਨੀਕਲੀ ਅਸੀਂ ਘਰਾੜਿਆਂ ਨੂੰ ਕਹਿੰਦੇ ਹਾਂ ਸਲੀਪ ਐਪਨੀਆ। ਐਪਨੀਆ ਦਾ ਮਤਲਬ ਹੈਗਾ ਕਿ ਸਾਹ ਦਾ ਰੁਕ ਜਾਣਾ ਤੇ ਸੁੱਤਿਆਂ ਪਿਆਂ ਜਦੋਂ ਉਹਦੇ ਨਾਲ ਸਾਹ ਰੁਕਦਾ। ਜਿਹੜਾ ਇਹ ਸਲੀਪ ਐਪਨੀਆ ਜੇ ਇਹ 10 ਸੈਕਿੰਡ ਰਵੇ ਕਿਸੇ ਦੇ ਵਿੱਚ ਤੇ ਜੇ 8 ਘੰਟਿਆਂ ਦੀ ਨੀਂਦ ਵਿੱਚ 30 ਵਾਰ ਸਲੀਪ ਐਪਨੀਆ ਹੋਵੇ ਜਾਂ ਘਰਾੜੇ ਵੱਜਣ, ਉਹਦੇ ਨਾਲ ਸਾਹ ਰੁਕੇ, ਤੇ ਉਹਦੇ ਨਾਲ ਬੜਾ ਨੁਕਸਾਨ ਹੋ ਸਕਦਾ, ਬ੍ਰੇਨ ਨੂੰ ਨੁਕਸਾਨ ਹੋ ਸਕਦਾ ਤੇ ਫੇਫੜਿਆਂ ਨੂੰ ਹੋ ਸਕਦਾ। ਤੇ ਉਹਦੇ 'ਚ ਇਸ ਤਰ੍ਹਾਂ ਕਿ ਬੰਦੇ ਦੀ ਜਿਹੜੀ ਆ ਉਹ ਯਾਦਾਸ਼ਤ ਘੱਟ ਜਾਂਦੀ ਆ, ਬੰਦੇ ਨੂੰ ਨਾਮਰਦਗੀ ਹੋ ਸਕਦੀ ਆ ਤੇ ਅਚਾਨਕ ਮੌਤ ਵੀ ਹੋ ਸਕਦੀ ਹੈ। ਸੋ ਇਹ ਜਿਹੜੀਆਂ ਸਾਰੀਆਂ ਚੀਜ਼ਾਂ ਨੇ, ਇਹ ਇਹਨਾਂ ਤੋਂ ਬਚਣ ਵਾਸਤੇ ਸਲੀਪ ਐਪਨੀਆ ਪ੍ਰੋਲੋਂਗ ਨਾ ਕਰ ਜਾਵੇ, ਸਲੀਪ ਐਪਨੀਆ ਲੰਬਾ ਨਾ ਹੋ ਜਾਵੇ। 10 ਸੈਕਿੰਡ ਮੈਂ ਲਿਮਿਟ ਦੱਸੀ ਆ ਤੇ ਜਿਹੜੀ ਜਿਸ ਤੋਂ ਉੱਪਰ ਕ੍ਰਾਸ ਕਰ ਜੇ ਤੇ ਜਿਹੜਾ ਡੈਮੇਜ ਆ ਉਹ ਹੋ ਜਾਂਦਾ ਜਾਂ ਹੋਣ ਦੇ ਬੜੇ ਚਾਂਸ ਹੁੰਦੇ ਨੇ। ਤੇ ਇਹਦੇ ਵਾਸਤੇ ਜਿਹੜੀਆਂ ਬਹੁਤ ਸਾਰੀਆਂ ਗੱਲਾਂ ਨੇ ਜਿਹੜੀਆਂ ਉਹ ਰਿਸਪੌਂਸਿਬਲ ਨੇ ਜਾਂ ਕਹਿ ਲਓ ਕਿ ਉਹਨਾਂ ਦੇ ਕਾਜ਼ ਨੇ, ਕਾਰਨ ਨੇ, ਜਿਨ੍ਹਾਂ ਤੋਂ ਜੇ ਅਸੀਂ ਬਚੀਏ ਤੇ ਘਰਾੜੇ ਘਟ ਸਕਦੇ ਨੇ। ਜਦ ਅਸੀਂ ਕਿਤੇ ਵਿਆਹ ਦੇ ਵਿੱਚ ਜਾਂਦੇ ਹਾਂ ਜਾਂ ਉੱਥੇ ਬਹੁਤ ਸਾਰੇ ਲੋਕ ਸੁੱਤੇ ਹੋਣ ਕਿਸੇ ਹਾਲ 'ਚ, ਇੱਦਾਂ ਹੀ ਕਈ ਵਾਰੀ ਪਰਿਵਾਰ ਵਾਲੇ ਜਾਂ ਗੈਸਟ ਵੀ, ਜਾਂ ਪੁਰਾਣੇ ਸਮੇਂ ਦੇ ਵਿੱਚ ਇੱਕੋ ਹਾਲ ਦੇ ਵਿੱਚ ਸਾਰੇ ਸੌਂ ਜਾਂਦੇ ਸੀ, ਜਾਂ ਕਿਸੇ ਸਰਾਂ 'ਚ ਦੇਖੀਏ ਜਾਂ ਫਿਰ ਕਿਤੇ ਹੋਰ ਜਗ੍ਹਾ 'ਤੇ ਜਿੱਥੇ ਲੋਕ ਬਹੁਤ ਸਾਰੇ ਸੌਂਦੇ ਨੇ, ਤੇ ਲੋਕੀ ਜਦੋਂ ਘਰਾੜੇ ਮਾਰਦੇ ਨੇ ਤੇ ਉਹ ਰੰਗ ਬਰੰਗੀਆਂ ਆਵਾਜ਼ਾਂ ਕੱਢਦੇ, ਕੋਈ ਕਿਸੇ ਦੀ ਕਿਸੇ ਤਰ੍ਹਾਂ ਦੀ ਆਵਾਜ਼ ਆਉਂਦੀ, ਕਿਸੇ ਦੀ ਕਿਸੇ ਤਰ੍ਹਾਂ ਦੀ, ਬੜੀਆਂ ਅਜੀਬ ਅਜੀਬ ਲੱਗਦੀਆਂ ਨੇ। ਤੇ ਉਹਦੇ ਵਿੱਚ ਵੀ ਜਿਹੜੇ ਬੰਦੇ ਜਾਗਦੇ ਹੁੰਦੇ ਨੇ ਤੇ ਉਹ ਮਜ਼ਾਕ ਉਡਾਉਂਦੇ ਨੇ ਜਾਂ ਹੱਸਦੇ ਨੇ, ਓਏ ਆਹ ਫਲਾਣੇ ਦੀ ਆਵਾਜ਼ ਆਈ ਓਏ, ਓਏ ਆਹ ਸੰਤੇ ਦੀ ਆਵਾਜ਼ ਆਈ ਓਏ, ਆਹ ਬੀਰੋ ਦੀ ਆਵਾਜ਼ ਆਈ ਆ। ਪਰ ਉਹ ਗੱਲ ਮਜ਼ਾਕ ਵਾਲੀ ਨਹੀਂ ਹੁੰਦੀ, ਉਹਨੂੰ ਸੀਰੀਅਸਲੀ ਦੇਖਣਾ ਚਾਹੀਦਾ, ਸੀਰੀਅਸਲੀ ਉਹਦਾ ਕਾਰਨ ਲੱਭ ਕੇ ਤੇ ਉਹਦਾ ਇਲਾਜ ਕਰਨਾ ਚਾਹੀਦਾ।
ਜੀ ਸਰ, ਮੇਨ ਕਾਰਨ ਕੀ ਹੁੰਦੇ ਹੈਗੇ ਜਦੋਂ ਘਰਾੜੇ ਇਨਸਾਨ ਨੂੰ ਆਉਂਦੇ ਹੈਗੇ ਆ ਜੀ?
ਮੇਨ ਕਾਰਨ ਦੇਖੋ ਜੀ, ਇੱਕ ਤੇ ਮੋਟਾਪਾ ਹੀ ਆ। ਮੋਟਾਪਾ ਜਿਹੜਾ ਉਹ ਜਿਵੇਂ ਆਮ ਲੋਕਾਂ ਨੂੰ ਹਰ ਇੱਕ ਨੂੰ ਪਤਾ, ਜਿਹੜੇ ਘੱਟ ਪੜ੍ਹੇ ਲਿਖੇ ਨੇ ਉਹਨਾਂ ਨੂੰ ਵੀ ਪਤਾ ਕਿ ਮੈਂ ਮੋਟਾ ਵਾਂ ਜਾਂ ਜਿਹੜਾ ਮੇਰਾ ਵਜ਼ਨ ਹੈਗਾ ਉਹ ਲੋੜ ਤੋਂ ਵੱਧ ਹੈਗਾ। ਉਹਨੂੰ ਬੰਦੇ ਨੂੰ ਜਾਂ ਔਰਤ ਨੂੰ ਜੋ ਵੀ ਹੈ ਉਹਨੂੰ ਬਚਣਾ ਚਾਹੀਦਾ, ਵੇਟ ਮਤਲਬ ਆਪਣਾ ਨਾਰਮਲ ਰੱਖਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ, ਜਿਹਦੇ ਵਿੱਚ ਡਾਈਟ ਹੈਗੀ ਉਹਦੀ ਪੌਸ਼ਟਿਕਤਾ ਦਾ ਖਿਆਲ ਰੱਖ ਕੇ ਤੇ ਵਿਟਾਮਿਨਸ ਦਾ ਖਿਆਲ ਰੱਖ ਕੇ, ਬਾਕੀ ਡਾਈਟ ਜਿਹੜੀ ਹਿਸਾਬ ਨਾਲ ਹੀ ਕਰਨੀ ਚਾਹੀਦੀ ਆ। ਵਿਆਹਾਂ ਦੇ ਵਿੱਚ ਤੁਸੀਂ ਦੇਖਿਆ ਹੋਣਾ ਕਿ ਲੋਕੀ ਥਾਲੀ ਬੜੀ ਭਰ ਲੈਂਦੇ ਨੇ, ਪਕੌੜੇ ਵੀ ਪਾ ਲਏ, ਜਲੇਬੀਆਂ ਵੀ ਰੱਖ ਲਈਆਂ, ਰਸਗੁੱਲੇ ਵੀ ਰੱਖ ਲਏ, ਫੁਲਕੇ ਵੀ ਵੱਡੇ ਵੱਡੇ ਦੋ ਤਿੰਨ ਰੱਖ ਲਏ ਤੇ ਦਾਲ ਵੀ ਰੱਖ ਲਈ, ਤੇ ਜੇ ਮੀਟ ਹੈਗਾ ਤੇ ਉਹ ਵੀ ਰੱਖ ਲਿਆ। ਤੇ ਦਾਲ ਦੇ ਉੱਤੇ ਕਈ ਵਾਰੀ ਲੋਕਾਂ ਨੇ ਨਾ ਵਿਆਹ ਦੇ ਵਿੱਚ ਮੱਖਣ ਵੀ ਰੱਖਿਆ ਹੁੰਦਾ ਵੀ ਉਹ ਚੋਕੇ ਵਿੱਚ ਮੱਖਣ ਵੀ ਪਾ ਲੈਂਦੇ ਆ। ਉਹ ਫਿਰ ਕੁਛ ਕਹਿ ਦੋ ਲਾਲਚ ਵਸ ਜਾਂ ਕਿਸ ਤਰ੍ਹਾਂ ਵੀ ਉਹ ਬਹੁਤ ਜ਼ਿਆਦਾ ਖਾ ਲੈਂਦੇ ਆ ਤੇ ਫਿਰ ਉਹ ਰਾਤ ਨੂੰ ਫਿਰ ਘਰਾੜੇ ਮਾਰਦੇ ਆ। ਇਹ ਤੇ ਉਸ ਦਿਨ ਦਾ ਹੀ ਹੁੰਦਾ ਹਾਲ, ਤੇ ਉਹਦੇ ਨਾਲ ਹੀ ਵੇਟ ਵੱਧਦਾ, ਫਿਰ ਉਹ ਇਹੋ ਜਿਹੇ ਲਗਾਤਾਰ ਵੀ ਜਿਹੜੇ ਉਹ ਘਰਾੜੇ ਮਾਰਦੇ ਨੇ। ਦੂਜਾ ਹੈਗਾ ਜਿਹੜੀ ਕਿ ਮੈਂ ਗੱਲ ਪਹਿਲਾਂ ਦੱਸੀ ਹੈ ਕਿ ਉਹ ਜਿਹੜੇ ਮਾਸਪੇਸ਼ੀਆਂ ਦੀ ਕਮਜ਼ੋਰੀ ਦੀ ਗੱਲ। ਤੇ ਤੀਸਰਾ ਹੈਗਾ ਕਿ ਜਿਹੜੇ ਲੋਕੀ ਸ਼ਰਾਬ ਪੀਂਦੇ ਨੇ ਤੇ ਬੇਹਿਸਾਬੀ ਪੀ ਲੈਂਦੇ ਨੇ, ਖਾਸ ਕਰਕੇ ਜਿਸ ਦਿਨ ਉਹ ਬਹੁਤ ਜ਼ਿਆਦਾ ਪੈਗ ਲਾਉਣ ਤੇ ਉਹਨਾਂ ਨੂੰ ਆਮ ਕਹਿੰਦੇ ਕਿ ਇਹਨੂੰ ਤੇ ਹੋਸ਼ ਹੀ ਕੋਈ ਨਹੀਂ ਹੈਗੀ, ਕਿਵੇਂ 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 ਉਹ ਆਣ ਕੇ ਮੰਜੇ ਤੇ ਡਿੱਗ ਪੈਂਦੇ ਆ ਤੇ ਫਿਰ ਉਹਨੂੰ ਪਤਾ ਹੀ ਨਹੀਂ ਹੁੰਦਾ ਕਿ ਉਹ ਜੀਂਦਾ ਕਿ ਮਰਿਆ। ਘਰ ਵਾਲੇ ਵੀ ਸੋਚਦੇ ਆ ਵੀ ਚੱਲ ਕੋਈ ਨਹੀਂ, ਪੀਤੀ ਆ, ਸਵੇਰ ਤੱਕ ਹੋ ਜਾਣਾ ਠੀਕ ਨੇ, ਪਰ ਉਹ ਫਿਰ ਬਹੁਤ ਘਰਾੜੇ ਮਾਰਦਾ ਕਿਉਂਕਿ ਉਹਨੂੰ ਕੋਈ ਸੁੱਧ ਬੁੱਧ ਹੀ ਨਹੀਂ ਹੁੰਦੀ। ਤੇ ਇੱਕ ਉਹ ਬੰਦੇ ਜਿਹੜੇ ਕਿ ਕੋਈ ਦਿਨ ਦੇ ਟਾਈਮ ਉਹਨਾਂ ਦੀ ਕੋਈ ਐਕਟੀਵਿਟੀ ਘੱਟ ਹੁੰਦੀ ਆ, ਭਾਵੇਂ ਉਹਨਾਂ ਦੇ ਪ੍ਰੋਫੈਸ਼ਨ ਕਰਕੇ ਹੋਵੇ ਤੇ ਭਾਵੇਂ ਉਹਨਾਂ ਦੀ ਆਦਤ ਕਰਕੇ ਹੋਵੇ। ਜਿਵੇਂ ਤੁਸੀਂ ਦੇਖੋ ਕਿ ਲੋਕ ਜਿਹੜੇ ਲਾਲੇ ਲੋਕ ਸ਼ਹਿਰਾਂ ਦੇ ਵਿੱਚ ਦੁਕਾਨਾਂ ਦੇ ਵਿੱਚ ਬੈਠਦੇ ਆ, ਅੱਜ ਕੱਲ੍ਹ ਤੇ ਦੁਕਾਨਾਂ ਦਾ ਸਟਰਕਚਰ ਵੀ ਚੇਂਜ ਹੋ ਗਿਆ। ਪੁਰਾਣੇ ਲੋਕ ਗੱਦੇ ਵਿਛਾਏ ਹੁੰਦੇ ਸੀ ਜ਼ਮੀਨ ਦੇ ਉੱਤੇ ਤੇ ਢੋਅ ਲਾ ਕੇ ਬੈਠੇ ਹੁੰਦੇ ਸੀ। ਸਵੇਰੇ ਉਹਨਾਂ ਨੇ ਜਾਣਾ ਤੇ ਸ਼ਾਮ ਨੂੰ ਮੁੜਨਾ। ਉੱਥੇ ਬੈਠਿਆਂ ਬੈਠਿਆਂ ਗੋਲ ਗੱਪੇ ਵੀ ਮੰਗਾ ਲੈਣੇ, ਟਿੱਕੀਆਂ ਵੀ ਮੰਗਾ ਲੈਣੀਆਂ, ਇੱਦਾਂ ਦੀਆਂ ਚੀਜ਼ਾਂ ਖਾਂਦੇ ਰਹਿਣਾ ਤੇ ਉਹ ਐਕਟੀਵਿਟੀ ਕੁਛ ਹੈ ਨਹੀਂ। ਸਵੇਰੇ ਉੱਠਣ ਦੀ ਉਹਨਾਂ ਨੂੰ ਆਦਤ ਨਹੀਂ ਹੁੰਦੀ ਕਿ ਜਾ ਕੇ ਸਵੇਰੇ ਥੋੜ੍ਹੀ ਜਿਹੀ ਵਾਕ ਕਰਕੇ ਆਈਏ। ਸੋ ਇਸ ਤਰ੍ਹਾਂ ਦੇ ਲੋਕ ਜਿਹੜੇ ਨੇ ਉਹ ਵੀ ਘਰਾੜੇ ਮਾਰਦੇ ਨੇ। ਬਾਕੀ ਮੇਨ ਇੱਕ ਹੋਰ ਜਿਹੜਾ ਵੱਡਾ ਕਾਰਨ ਹੈਗਾ, ਉਹ ਹੈਗਾ high blood pressure. Blood pressure ਦੇ ਵੀ ਜਿਹੜੀ ਬਹੁਤ ਸਾਰੀ ਪਬਲਿਕ ਹੈਗੀ ਹੈ, ਬਹੁਤ ਸਾਰੀ ਜਨਤਾ throughout the world, not only in India, Punjab ਜਾਂ ਇੰਡੀਆ 'ਚ ਹੀ ਨਹੀਂ, ਸਾਰੀ ਦੁਨੀਆ 'ਚ ਹੀ ਬਹੁਤ ਲੋਕਾਂ ਨੂੰ ਬਲੱਡ ਪ੍ਰੈਸ਼ਰ ਹੈਗਾ। ਬਲੱਡ ਪ੍ਰੈਸ਼ਰ ਦਾ ਟੌਪਿਕ ਵੱਖਰਾ ਹੈਗਾ, ਉਹ ਅਸੀਂ ਡਿਸਕਸ ਨਹੀਂ ਕਰਨਾ, ਪਰ ਇਹ ਜਿਹੜੇ ਘਰਾੜਿਆਂ ਦਾ ਇੱਕ ਇਹ ਵੀ ਇੱਕ ਬੜਾ ਵੱਡਾ ਕਾਰਨ ਹੈਗਾ। ਤੇ ਮੋਟਾਪਾ ਵੀ ਨਾ ਹੋਣ ਦਈਏ, ਖਾਈਏ ਵੀ ਹਿਸਾਬ ਨਾਲ, ਪੀਏ ਵੀ ਹਿਸਾਬ ਨਾਲ। ਹੁਣ ਰਿਕਮੈਂਡਡ ਡੋਜ਼ ਅਲਕੋਹਲ ਦੀ, ਜਿਵੇਂ ਆਪਾਂ ਇੰਟਰਨੈਸ਼ਨਲ ਜਰਨਲਸ ਦੇਖਦੇ ਹਾਂ ਜਾਂ ਇੰਟਰਨਲ ਸਟੱਡੀਜ਼ ਦੇਖਦੇ ਹਾਂ, ਉਹ ਤੇ ਕਹਿੰਦੇ ਕਿ 30 ml ਤੁਸੀਂ ਰੋਜ਼ ਹੀ ਲਓ ਵੈਸੇ 30 ml, ਪਰ 30 ml ਜਿਹੜਾ ਨਾ ਉਹ ਇੰਡੀਆ ਦੇ ਹਿਸਾਬ ਨਾਲ ਇੰਨਾ ਥੋੜ੍ਹਾ ਹੈਗਾ ਤੇ ਕੋਈ ਉਹਨੂੰ ਐਕਸੈਪਟ ਹੀ ਨਹੀਂ ਕਰਦਾ। ਫਿਰ ਉਹਨਾਂ ਨੇ 60 ml ਤੱਕ ਕਹਿ ਦਿੱਤੀ ਕਿ 30 ml ਦੇ ਦੋ ਪੈਗ। ਤੇ ਪਰ ਫਿਰ ਵੈਸੇ ਤੇ ਕੋਈ 60 ml ਤੇ ਨਹੀਂ ਕਰਦਾ, ਪਰ ਜਿਹੜੇ ਸਿਆਣੇ ਲੋਕ ਕਰਦੇ ਨੇ, ਉਹਨੂੰ ਰਿਸਟ੍ਰਿਕਸ਼ਨ ਰੱਖਦੇ ਨੇ, ਉਹ ਉਲਟਾ ਇਹ ਚੰਗੀ ਸਿਹਤ ਲਈ ਵਾਸਤੇ ਹੁੰਦਾ ਹੈ, ਮਤਲਬ ਉਹਨਾਂ ਚੰਗੀ ਸਿਹਤ ਰਹਿੰਦੀ ਹੈ, ਕਿਉਂਕਿ ਇਹ 'ਚ ਹੁੰਦਾ ਤੇ ਟੌਕਸਿਨ ਹੀ ਆ ਅਲਕੋਹਲ। ਤੇ ਉਹ ਜਦੋਂ ਕਿਸੇ ਵੀ ਚੀਜ਼ ਦੀ ਆਪਾਂ ਕੋਈ ਟਰੀਟਮੈਂਟ ਵੀ ਕਰਦੇ ਆ ਨਾ, ਤਾਂ ਉਹ 'ਚ ਥੋੜ੍ਹਾ ਟੌਕਸਿਨ ਵੀ ਹੁੰਦੀ ਆ। ਭਾਵੇਂ ਅਸੀਂ ਕੋਈ ਵੈਕਸੀਨੇਸ਼ਨ ਲੈਂਦੇ ਹਾਂ, ਉਹ 'ਚ ਵੀ ਟੌਕਸਿਨ ਹੀ ਹੁੰਦੀਆਂ ਨੇ, ਜਾਂ ਦਵਾਈਆਂ ਨੇ, ਉਹ ਵੀ ਟੌਕਸਿਨ ਹੁੰਦੀਆਂ ਨੇ। ਇਹ ਜਿਹੜਾ ਟੌਕਸਿਨ ਆ, ਉਹਨੂੰ ਸਟਿਮੂਲੇਟ ਕਰਦਾ ਲਿਵਰ ਨੂੰ ਇੰਨੀ ਕੁ ਡੋਜ਼ ਦੇ ਵਿੱਚ। ਤੇ ਜਿਹੜੇ ਲੋਕ ਤੇ ਲੈਂਦੇ ਨੇ, ਆਪਾਂ ਦੇਖਦੇ ਹਾਂ ਕਿ ਅੰਗਰੇਜ਼ਾਂ ਦੇ ਆ ਕਹਿੰਦੇ ਜੀ ਬੜੇ ਰੰਗ ਲਾਲ ਨੇ, 90 ਸਾਲ ਦਾ ਬਾਬਾ ਉਹ ਰੋਜ਼ ਇੱਕ ਪੈਗ ਲਾਉਂਦਾ, ਉਹ ਇੱਦਾਂ ਹੀ ਹੁੰਦਾ। ਸੋ ਇਸ ਕਰਕੇ ਇਸ ਲਿਮਟ ਨੂੰ ਨਾ ਕ੍ਰਾਸ ਕਰੀਏ ਤੇ ਲਿਵਰ ਵਾਸਤੇ ਵੀ ਚੰਗਾ ਤੇ ਘਰਾੜਿਆਂ ਵਾਸਤੇ ਵੀ ਮਤਲਬ ਮੁਫੀਦ ਹੈਗਾ, ਘਰਾੜੇ ਨਹੀਂ ਵੱਜਣਗੇ ਇਹਦੇ ਨਾਲ। ਬਾਕੀ ਜਿਹੜੀ ਮੈਂ ਪਹਿਲਾਂ ਗੱਲ ਕੀਤੀ ਆ ਕਿ ਐਕਸਰਸਾਈਜ਼ ਦੀ, ਉਹ ਤੇ ਕਰਨੀ ਚਾਹੀਦੀ ਆ। ਜਿਹੜੇ ਲੋਕ ਜਿੰਮ ਜਾ ਸਕਦੇ ਨੇ, ਜਿੰਮ ਤੇ ਵੈਸੇ ਅੱਜ ਕੱਲ੍ਹ ਹਰ ਇੱਕ ਉਮਰ ਦੇ ਬੰਦਿਆਂ ਵਾਸਤੇ ਹੀ ਹੈ, ਭਾਵੇਂ ਉਹ 70 ਸਾਲ ਦਾ ਹੋਵੇ, 80 ਸਾਲ ਦਾ ਹੋਵੇ। ਉੱਥੇ ਟ੍ਰੇਨਰ ਉੱਦਾਂ ਦੇ ਹੁੰਦੇ ਨੇ, ਉਹਨਾਂ ਦੀਆਂ ਐਕਸਰਸਾਈਜ਼ਸ ਉੱਦਾਂ ਦੀਆਂ ਹੁੰਦੀਆਂ ਨੇ।
ਇੱਕ ਸਭ ਤੋਂ ਜ਼ਿਆਦਾ ਖਤਰਨਾਕ ਹੈਗੀ ਹੈ ਸਿਗਰਟ ਨੋਸ਼ੀ ਜਾਂ ਤੰਬਾਕੂ ਨੋਸ਼ੀ। ਸਿਗਰਟ ਨੋਸ਼ੀ ਤੇ ਆਪਾਂ ਇਕੱਲੀ ਸਿਗਰਟ ਹੀ ਹੋ ਗਈ ਨਾ, ਤੰਬਾਕੂ ਨੋਸ਼ੀ ਦੇ ਹੋਰ ਵੀ ਬੜੇ ਜ਼ਰੀਏ ਨੇ। ਜਿਵੇਂ ਬੀੜੀ ਸਿਗਰਟ ਨਾਲੋਂ ਡਿਫਰੈਂਟ ਆ, ਸਿਗਾਰ ਹੁੰਦਾ, ਹੁੱਕਾ ਹੁੰਦਾ, ਪਰ ਸਾਰਿਆਂ 'ਚ ਸਿਗਰਟ ਹੀ, ਸਾਰਿਆਂ 'ਚ ਤੰਬਾਕੂ ਹੀ ਹੈਗਾ। ਤੋ ਇਹ ਵੀ ਜਿਹੜਾ ਜਦੋਂ ਉਹ ਫੇਫੜਿਆਂ ਦੇ ਜਦੋਂ ਹਵਾ ਦੇ ਰਸਤੇ 'ਚੋਂ ਲੰਘਦਾ ਸਮੋਕ ਇਹਦਾ, ਤੇ ਉਹਦੇ ਅੰਦਰ ਇਨਫਲੇਮੇਸ਼ਨ ਕਰਨ ਦਾ ਜਾਂ ਕਹਿ ਲਓ ਕਿ ਉਹਦੀ ਸੋਜ ਪੈਦਾ ਕਰਨ ਦਾ, ਤੇ ਉਹ ਰਸਤੇ ਤੰਗ ਹੋ ਜਾਂਦੇ ਨੇ। ਜਿਨ੍ਹਾਂ ਨੂੰ ਦਮੇ ਦੀ ਬਿਮਾਰੀ ਹੁੰਦੀ ਆ, ਉਹ ਭਾਵੇਂ ਸਮੋਕਿੰਗ ਨਾ ਵੀ ਕਰਦੇ ਹੋਣ ਤੇ ਉਹਨਾਂ ਦੇ ਸਾਹ ਦੇ ਵਿੱਚੋਂ ਸੀਟੀਆਂ ਵੱਜਦੀਆਂ ਨੇ। ਆਮ ਕਰਕੇ ਮਰੀਜ਼ ਨੂੰ ਪੁੱਛੀਦਾ ਵੀ ਤੇਰੇ ਸਾਹ ਨਾਲ ਸੀਟੀਆਂ ਤਾਂ ਨਹੀਂ ਵੱਜਦੀਆਂ? ਉਹ ਇਹੀ ਹੁੰਦਾ ਕਿ ਸਾਹ ਦੀ ਨਾਲੀ ਜਿਹੜੀ ਹੈ, ਸਾਹ ਦੀਆਂ ਨਾਲੀਆਂ ਉਹ ਤੰਗ ਹੋਈਆਂ ਹੁੰਦੀਆਂ ਨੇ। ਤੇ ਜਿਹੜਾ ਦਮੇ ਦੀ ਬਿਮਾਰੀ ਵੀ ਹੋਵੇ ਤੇ ਸਿਗਰਟ ਨੋਸ਼ੀ ਵੀ ਕਰੇ, ਤੇ ਉਹਦੇ ਤੁਸੀਂ ਆਪੇ ਦੇਖ ਲਓ ਕਿ ਕੀ ਹਾਲ ਹੋਏਗਾ। ਤੇ ਉਹਦੇ ਨਾਲ ਫੇਫੜਿਆਂ ਦੇ ਅੰਦਰ ਵਾਲੀਆਂ ਸਾਹ ਨਾਲੀਆਂ ਤੇ ਤੰਗ ਹੁੰਦੀਆਂ ਨੇ, ਉੱਪਰੋਂ ਨੱਕ ਦੇ ਕੋਲੋਂ ਤੇ ਥੱਲੇ ਇਹ ਜਿਹੜਾ ਗਲਾ, ਇਹਦੇ ਵਿੱਚ ਵੀ ਉਹ ਤੰਗ ਹੋ ਜਾਂਦੀਆਂ, ਤੇ ਉਹਦੇ ਨਾਲ ਉਹ ਸਾਹ ਵਿੰਡ ਪਾਈਪ ਜਿਹਨੂੰ ਆਪਾਂ ਕਹਿੰਦੇ ਹਾਂ, ਸਾਹ ਦੀ ਨਾਲੀ ਉਹ ਤੰਗ ਹੋਣ ਕਰਕੇ ਫਿਰ ਘਰਾੜੇ ਵੱਜਦੇ ਨੇ। ਪਰ ਜ਼ਿਆਦਾ ਕਾਰਨ ਇਹਦੇ ਨੱਕ ਦੇ ਕੋਲ ਹੈ, ਨੱਕ ਦੇ ਕੋਲ ਵੀ ਜਿਹੜੀਆਂ ਜਿੱਥੋਂ ਦੀ ਸਾਹ ਨਿਕਲਦਾ। ਸੋ ਇਹ ਸਾਰੀਆਂ ਗੱਲਾਂ ਤੋਂ ਬਚਣਾ ਚਾਹੀਦਾ। ਬਲੱਡ ਪ੍ਰੈਸ਼ਰ ਕਿਉਂਕਿ ਬਹੁਤ ਜ਼ਿਆਦਾ ਵੱਡੀ ਪਾਪੂਲੇਸ਼ਨ ਦੀ ਪਰਸੈਂਟੇਜ ਦੇ ਵਿੱਚ ਹੈਗਾ, ਤੇ ਹਰ ਇੱਕ ਦੀ ਅੱਜ ਕੱਲ੍ਹ ਜਾਗਰੂਕਤਾ ਹੈਗੀ ਆ, ਅਵੇਕਨਿੰਗ ਹੈਗੀ ਆ। ਬਲੱਡ ਪ੍ਰੈਸ਼ਰ ਅੱਜ ਕੱਲ੍ਹ ਤੇ ਘਰ ਹੀ ਲਿਆ ਕੇ ਸਭ ਲੋਕੀ ਆਪ ਹੀ ਚੈੱਕ ਕਰ ਲੈਂਦੇ ਨੇ। ਇਲੈਕਟ੍ਰੋਨਿਕ ਮਸ਼ੀਨਾਂ ਮਿਲ ਜਾਂਦੀਆਂ ਨੇ ਸੈੱਲਾਂ ਵਾਲੀਆਂ, ਉਹ ਬਸ ਲਪੇਟਣਾ ਹੀ ਆ ਬਾਂਹ ਨੂੰ ਤੇ ਉਹ ਇਲੈਕਟ੍ਰੋਨਿਕਲੀ ਉਹ ਆਪਣੇ ਆਪ ਦੱਸ ਦਿੰਦੇ ਨੇ। ਤੇ ਉਹਨੂੰ ਕੰਟਰੋਲ ਕਰਨ ਵਾਸਤੇ ਸਭ ਤੋਂ ਪਹਿਲਾਂ ਤੇ, ਕਿਉਂਕਿ ਬਲੱਡ ਪ੍ਰੈਸ਼ਰ ਦਾ ਵੈਸੇ ਟੌਪਿਕ ਅਲੱਗ ਹੈ, ਪਰ ਮੈਂ ਘਰਾੜਿਆਂ ਦੇ ਕੰਸਰਨ 'ਚ ਕਹਿ ਰਿਹਾ ਕਿ ਸਭ ਤੋਂ ਪਹਿਲਾਂ ਤੇ ਕਿਸੇ ਕੰਸਲਟੈਂਟ ਕੋਲੋਂ, ਮੈਡੀਕਲ ਸਪੈਸ਼ਲਿਸਟ ਜਾਂ ਕਾਰਡੀਓਲੋਜੀ ਵਾਲੇ ਕੋਲੋਂ ਪੂਰੀ ਤਰ੍ਹਾਂ ਚੈੱਕਅਪ ਕਰਵਾ ਕੇ ਤੇ ਕਿਹੜੀ ਦਵਾਈ ਸ਼ੁਰੂ ਕਰਨੀ ਆ, ਕਿੰਨੀ ਡੋਜ਼ ਲੈਣੀ ਹੈ, ਫਿਰ ਉਹਨੂੰ ਮੋਨੀਟਰ ਕਰਨਾ। ਕਈ ਵਾਰੀ ਇੱਕ ਦਵਾਈ ਨਾਲ ਉਹਦਾ ਨਹੀਂ ਫਰਕ ਪੈਂਦਾ, ਫਿਰ ਉਹ ਦੂਜੀ ਦਵਾਈ ਸ਼ੁਰੂ ਕਰਨੀ ਪੈਂਦੀ ਆ, ਜਾਂ ਫਿਰ ਉਸ ਦਵਾਈ ਦੀ ਕੋਈ ਡੋਜ਼ ਵਧਾਉਣੀ ਪੈਂਦੀ ਆ ਜਾਂ ਘਟਾਉਣੀ ਪੈਂਦੀ ਆ। ਉਹਨੂੰ ਮੋਨੀਟਰਿੰਗ ਕਰਨ ਵਾਸਤੇ ਉਹਨੂੰ ਕਰਕੇ ਤੇ ਫਿਰ ਘਰ ਹੀ ਬਲੱਡ ਪ੍ਰੈਸ਼ਰ ਤੁਸੀਂ ਚੈੱਕ ਕਰਕੇ ਤੇ ਆਪਣਾ ਬਲੱਡ ਪ੍ਰੈਸ਼ਰ ਮਤਲਬ ਕਿ ਕੰਟਰੋਲ ਰੱਖਣਾ। ਉਹ ਬਲੱਡ ਪ੍ਰੈਸ਼ਰ ਕੰਟਰੋਲ ਰੱਖਣ ਨਾਲ ਘਰਾੜਿਆਂ ਦਾ ਤੇ ਫਰਕ ਪਏਗਾ ਹੀ, ਦਿਲ ਦੇ ਉੱਤੇ ਵੀ ਅਸਰ ਹੋਏਗਾ, ਖੂਨ ਦੀਆਂ ਨਾੜੀਆਂ ਦੇ ਉੱਤੇ ਵੀ ਅਸਰ ਹੋਏਗਾ। ਤੇ ਇਸ ਕਰਕੇ ਇਹ ਆਪਣੇ ਆਪ ਜਿਹੜਾ ਕਰ ਸਕਦੇ ਆ।
ਪਹਿਲਾਂ ਲੋਕ ਬਲੱਡ ਪ੍ਰੈਸ਼ਰ ਦਿਖਾਉਣ ਵਾਸਤੇ ਸਿਰਫ ਡਾਕਟਰ ਕੋਲ ਹੀ ਜਾਂਦੇ ਹੁੰਦੇ ਸੀ ਤੇ ਡਾਕਟਰ ਦੇ ਚੈਂਬਰ 'ਚ ਵੜਦਿਆਂ ਹੀ ਡਾਕਟਰ ਜਦੋਂ ਬਲੱਡ ਪ੍ਰੈਸ਼ਰ ਚੈੱਕ ਕਰਨ ਲੱਗ ਪੈਂਦਾ ਸੀ ਤਾਂ ਚੈੱਕ ਕਰਦਾ ਸੀ ਤੇ ਬਲੱਡ ਪ੍ਰੈਸ਼ਰ ਵੱਧ ਜਾਂਦਾ ਸੀਗਾ, ਵਾਈਟ ਕੋਟ ਹਾਈਪਰਟੈਂਸ਼ਨ। ਤੇ ਉਹ ਕਿਉਂਕਿ ਵਾਈਟ ਕੋਟ ਜੇ ਪਾ ਕੇ ਡਾਕਟਰ ਬੈਠਦਾ, ਉਹਨੂੰ ਦੇਖ ਕੇ ਉਹਨੂੰ ਹੋ ਜਾਂਦਾ ਸੀ ਕਿ ਮੈਨੂੰ ਪਤਾ ਨਹੀਂ ਕਿੰਨਾ ਕੁ ਹੋ ਗਿਆ ਬਲੱਡ ਪ੍ਰੈਸ਼ਰ, ਤੇ ਉਹਦਾ ਥੋੜ੍ਹਾ ਜਿਹਾ ਸਾਈਕੋਲੋਜੀਕਲੀ ਵੱਧ ਜਾਂਦਾ ਸੀਗਾ। ਘਰ ਜਾ ਕੇ ਜਾਂ ਹੋਰ ਕਿਸੇ ਬਾਅਦ 'ਚ ਬਲੱਡ ਪ੍ਰੈਸ਼ਰ ਚੈੱਕ ਕਰੇ ਤੇ ਭਾਵੇਂ ਠੀਕ ਹੀ ਨਿਕਲੇ, ਜਾਂ ਜੇ ਪਹਿਲਾਂ ਜ਼ਿਆਦਾ ਸੀ ਤਾਂ ਥੋੜ੍ਹਾ ਜਿਹਾ ਘੱਟ ਵੀ ਸਕਦਾ। ਸੋ ਅੱਜ ਕੱਲ੍ਹ ਤੇ ਉਹ ਮੈਂ ਪਹਿਲਾਂ ਗੱਲ ਕੀਤੀ ਕਿ ਅੱਜ ਕੱਲ੍ਹ ਤੇ ਸਾਰਾ ਕੁਝ ਅਵੇਲੇਬਲ ਹੈ ਤੇ ਆਪ ਹੀ ਬਲੱਡ ਪ੍ਰੈਸ਼ਰ ਚੈੱਕ ਕਰਕੇ ਡਾਕਟਰ ਦੀ ਪੂਰੀ ਸਲਾਹ ਦੇ ਨਾਲ ਕੋਈ ਉਹਦੀ ਜਿਹੜੀ ਡੋਜ਼ ਹੈਗੀ ਹੈ ਜਾਂ which medicine is to be taken, ਕਿਉਂਕਿ ਦਵਾਈਆਂ ਬਹੁਤ ਤਰ੍ਹਾਂ ਦੀਆਂ ਹੁੰਦੀਆਂ ਨੇ, ਕਿਹੜੀ ਕਿਸੇ ਨੂੰ ਸੂਟ ਕਰਦੀ ਹੈ। ਕਈ ਦਵਾਈਆਂ ਇਸ ਤਰ੍ਹਾਂ ਦੀਆਂ ਨੇ ਬਲੱਡ ਪ੍ਰੈਸ਼ਰ ਦੀਆਂ ਕਿ ਉਹਨਾਂ ਨਾਲ ਪਿਸ਼ਾਬ ਜ਼ਿਆਦਾ ਆਉਂਦਾ ਤੇ ਉਹ ਵੀ ਰਿਕਮੈਂਡ ਕੀਤੀਆਂ ਜਾਂਦੀਆਂ ਨੇ, ਤੇ ਕਈ ਜਿਹੜੀਆਂ ਉਹ ਹਾਰਟ ਦੇ ਉੱਤੇ ਵੀ ਇਫੈਕਟ ਕਰਦੀਆਂ, ਗੁੱਡ ਇਫੈਕਟ। ਤੇ ਉਹ ਇਸ ਕਰਕੇ ਸਾਰਾ ਜਿਹੜੇ ਕੰਸਲਟੈਂਟ ਨੇ ਉਹ ਸਾਰਾ ECG ਵੀ ਚੈੱਕ ਕਰਦੇ ਨੇ, ਹੋਰ ਕੋਲੈਸਟਰੋਲ ਵਗੈਰਾ ਵੀ ਚੈੱਕ ਕਰਦੇ ਨੇ, ਤੇ ਉਹ ਸਾਰਾ ਕੁਝ ਚੈੱਕ ਕਰਕੇ ਤੇ ਬਲੱਡ ਪ੍ਰੈਸ਼ਰ ਨੂੰ ਜਿਹੜਾ ਉਹ ਨਾਰਮਲ ਰੱਖਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ।
ਸਰ, ਜਿਵੇਂ ਤੁਸੀਂ ਦੱਸਿਆ ਹੈਗਾ ਆ ਕਿ ਘਰਾੜੇ ਜਿਹੜੇ ਆ ਬਹੁਤ ਖਤਰਨਾਕ ਸਾਬਤ ਹੋ ਸਕਦੇ ਆ ਜੀ, ਫਿਰ ਇਹ ਘਰਾੜੇ ਨਾ ਵੱਜਣ ਇਨਸਾਨ ਨੂੰ ਕੀ ਕਰਨਾ ਚਾਹੀਦਾ? ਜਿਵੇਂ ਪਿੰਡਾਂ ਦੇ ਵਿੱਚ ਤਾਂ ਆਮ ਤੌਰ ਤੇ ਜਦੋਂ ਕੋਈ ਘਰਾੜੇ ਮਾਰਦਾ ਤਾਂ ਉਹਨੂੰ ਕਹਿੰਦੇ ਕਿ ਤੂੰ ਟੇਢਾ ਹੋ ਕੇ ਪੈ ਜਾ, ਤੇਰੇ ਘਰਾੜੇ ਘੱਟ ਵੱਜਣਗੇ ਜੀ। ਇਸ ਤਰ੍ਹਾਂ ਘਰਾੜਿਆਂ ਨੂੰ ਕਿਵੇਂ ਰੋਕਿਆ ਜਾ ਸਕਦਾ ਹੈ ਜੀ?
ਟੇਢਾ ਹੋ ਕੇ ਇਸ ਤਰ੍ਹਾਂ ਇਸ ਕਰਕੇ ਕਿਹਾ ਜਾਂਦਾ ਕਿ ਉਹ ਜਿਹੜੀ ਸੁੱਤਿਆਂ ਪਿਆਂ ਦੀ ਜਿਹੜੀ ਪੋਜੀਸ਼ਨ ਹੈ ਨਾ, ਉਹ ਬਦਲਣ ਦੇ ਨਾਲ ਕਈ ਵਾਰੀ ਉਹਦੀ ਹਵਾ ਦੀ ਨਾਲੀ ਹੈ ਨਾ, ਵਿੰਡ ਪਾਈਪ, ਉਹ ਕਈ ਵਾਰੀ ਸਿੱਧੀ ਹੋ ਜਾਂਦੀ ਹੈ ਤੇ ਫਿਰ ਉਹ ਰੁਕ ਵੀ ਜਾਂਦੇ ਆ ਫਾਰ the time being. ਉਹ ਕਈ ਵਾਰੀ ਇਹ ਹੋ ਜਾਂਦਾ ਕਿ ਤੁਸੀਂ ਜਦੋਂ ਬੰਦੇ ਨੂੰ ਕਿਹਾ ਕਿ ਘਰਾੜੇ ਮਾਰਨ ਵਾਲੇ ਨੂੰ ਕਿ ਟੇਢਾ ਹੋ ਜਾ, ਉਹ ਟੇਢਾ ਹੋ ਗਿਆ ਤੇ ਉਸ ਵੇਲੇ ਥੋੜ੍ਹੀ ਜਿਹੀ ਉਹਦੀ ਜਾਗ ਵੀ ਆਈ ਤੇ ਉਦੋਂ ਉਹ ਬੰਦ ਹੋ ਜਾਂਦੇ ਆ, ਪਰ ਜਦੋਂ ਉਹਨੂੰ ਫਿਰ ਨੀਂਦ ਆਉਂਦੀ ਤੇ ਫਿਰ ਉਸ ਤਰ੍ਹਾਂ ਹੀ ਹੋ ਜਾਂਦਾ। ਸੋ ਇਹ ਤੇ ਇਸ ਤਰ੍ਹਾਂ ਹੀ ਆ। ਬਾਕੀ ਜਿਹੜੇ ਪੱਕੇ ਇਲਾਜ ਨੇ ਜਾਂ ਪੱਕੀਆਂ ਕੀ ਕਹਿੰਦੇ ਨੇ ਪ੍ਰੀਕਾਸ਼ਨਸ ਨੇ, ਉਹ ਤੇ ਆਪਾਂ ਗੱਲ ਕਰ ਹੀ ਲਈ ਹੈ ਕਿ ਮੋਟਾਪੇ ਤੋਂ ਬਚਾਅ ਰੱਖੋ। ਹਾਂ, ਡਾਇਬਟੀਜ਼ ਵਾਲੇ ਜਿਹੜੇ ਨੇ, ਸ਼ੂਗਰ ਦੇ ਬਿਮਾਰੀ ਵਾਲੇ, ਉਹਨਾਂ ਦੇ ਵਿੱਚ ਮੋਟਾਪਾ ਵੀ ਹੋ ਜਾਂਦਾ ਤੇ ਉਹਨਾਂ ਦੇ ਵਿੱਚ ਘੁਰਾੜੇ ਵੀ ਵੱਜ ਸਕਦੇ ਆ, ਵੱਜਦੇ ਨੇ, ਤੇ ਉਹਨਾਂ ਨੂੰ ਵੀ ਆਪਣੀ ਸ਼ੂਗਰ ਕੰਟਰੋਲ ਰੱਖਣੀ ਚਾਹੀਦੀ ਹੈ। ਬਲੱਡ ਪ੍ਰੈਸ਼ਰ ਵਾਲੇ ਨੂੰ ਬਲੱਡ ਪ੍ਰੈਸ਼ਰ ਕੰਟਰੋਲ ਰੱਖਣਾ ਚਾਹੀਦਾ, ਮੋਟਾਪੇ ਵਾਲਿਆਂ ਨੂੰ ਆਪਣਾ weight control ਰੱਖਣਾ ਚਾਹੀਦਾ ਤੇ ਨਿਊਟ੍ਰੀਸ਼ੀਅਸ ਜਿਹੜਾ ਖਾਣਾ ਉਹ ਲੈਣਾ ਚਾਹੀਦਾ। ਤੇ ਜੇ ਕੋਈ ਫਿਰ ਵੀ ਇਹ ਸਾਰੀਆਂ ਗੱਲਾਂ ਦੇ ਬਾਵਜੂਦ ਵੀ ਘਰਾੜੇ ਵੱਜਦੇ ਆ, ਫਿਰ ENT checkup, ਕਿ ਹੋ ਸਕਦਾ ਨੱਕ ਦੇ ਵਿੱਚ ਕੋਈ ਪ੍ਰੋਬਲਮ ਹੋਵੇ, ਕੋਈ ਨੱਕ ਦੇ ਵਿੱਚ ਕੋਈ ਰਸੌਲੀ ਵੀ ਹੋ ਸਕਦੀ ਹੈ, ਨੱਕ ਦੇ ਵਿੱਚ ਕਿਸੇ ਤਰ੍ਹਾਂ ਦੀ ਹੋਰ ਕੋਈ ਰੁਕਾਵਟ, ਓਬਸਟਰਕਸ਼ਨ ਹੋ ਸਕਦੀ ਹੈ ਤੇ ਜਿਹਦੇ ਨਾਲ ਉਹ ਜਦੋਂ ਸੁੱਤਿਆਂ ਪਿਆ ਬੰਦੇ ਦੀ ਇਸ ਤਰ੍ਹਾਂ ਆਵਾਜ਼ ਨਿਕਲਦੀ ਹੈ। ਸੋ ਇਹ ਇਸ ਤਰ੍ਹਾਂ ਦੀਆਂ ਗੱਲਾਂ ਦਾ ਜੇ ਧਿਆਨ ਰੱਖੀਏ ਤੇ ਪਹਿਲਾਂ ਤੇ ਬਾਹਰਲੇ ਮੁਲਕਾਂ 'ਚ ਸੁਣੀਦਾ ਸੀ, ਅੱਜ ਕੱਲ੍ਹ ਇੱਥੇ ਵੀ ਘਰਾੜਿਆਂ ਦੇ ਬੇਸ 'ਤੇ ਅੱਜ ਕੱਲ੍ਹ ਡਿਵੋਰਸ ਵੀ ਹੋਣ ਲੱਗ ਪਿਆ, ਕਿ ਜੇ ਆਮ ਕਰਕੇ ਤੇ ਮਰਦਾਂ ਦੇ ਵੱਜਦੇ ਨੇ, ਪਰ ਇਹ ਨਹੀਂ ਕਿ ਔਰਤਾਂ 'ਚ ਘਰਾੜੇ ਹੀ ਵੱਜਦੇ, ਔਰਤਾਂ ਵੀ ਘਰਾੜੇ ਮਾਰਦੀਆਂ ਨੇ ਤੇ ਬੰਦਿਆਂ ਦੇ ਵਿੱਚ ਜ਼ਿਆਦਾ ਹੁੰਦਾ। ਤੇ ਉਹ ਇਸ ਕਰਕੇ ਪਹਿਲਾਂ ਅਖਬਾਰਾਂ 'ਚ ਪੜ੍ਹਦੇ ਹੁੰਦੇ ਸਾਂ ਵੀ ਬਾਹਰਲੇ ਮੁਲਕਾਂ ਦੇ ਵਿੱਚ ਕਿ ਉਹਨਾਂ ਜੀ ਕੇਸ ਕਰ ਦਿੱਤਾ ਤੇ ਘਰਾੜੇ ਮਾਰਦਾ ਸੀ ਬੰਦਾ ਤੇ ਡਾਈਵੋਰਸ ਦਾ। ਉਦੋਂ ਅਸੀਂ ਹੱਸਦੇ ਹੁੰਦੇ ਸੀ ਵੀ ਇਹ ਗੱਲਾਂ। ਹੁਣ ਇੱਥੇ ਵੀ ਕਿਉਂਕਿ ਘਰਾੜੇ ਵੀ ਵੱਜਦੇ ਨੇ, ਲੋਕਾਂ 'ਚ ਕਹਿ ਲਓ ਅਵੇਕਨਿੰਗ ਹੈਗੀ ਆ, ਲੇਡੀ ਵੀ ਸੋਚਣ ਲੱਗ ਪੈਂਦੀਆਂ। ਘਰਾੜੇ ਇੱਕ ਕਾਰਨ ਹੋ ਸਕਦਾ, ਉਹਨਾਂ ਦੇ ਵਿੱਚ ਘਰ 'ਚ ਹੋ ਸਕਦਾ ਕੋਈ ਹੋਰ ਵੀ ਸਮੱਸਿਆ ਹੋਵੇ ਤੇ ਇੱਕ ਕਾਰਨ ਘਰਾੜਿਆਂ ਦਾ ਵੀ ਹੋ ਸਕਦਾ। ਸੋ ਜਾਂਦੇ ਨੇ ਲੋਕੀ, ਕੋਰਟਾਂ 'ਚ ਵੀ ਜਾਣ ਲੱਗ ਪਏ ਨੇ ਹੁਣ ਘਰਾੜਿਆਂ ਤੋਂ ਹੀ। ਸੋ ਇੰਨਾ ਕੁਛ ਕੰਮ ਖਰਾਬ ਕਰਦੀ ਆ ਇਹ ਚੀਜ਼, ਤੇ ਆਪਾਂ ਆਪਣੇ ਸਰੀਰ ਨੂੰ ਠੀਕ ਰੱਖਣ ਵਾਸਤੇ ਤੇ ਉਹ ਕਰਨਾ ਹੀ ਚਾਹੀਦਾ ਜੋ ਵੀ ਕੁਛ ਮੈਂ
ਸਰ, ਜਿਵੇਂ ਤੁਸੀਂ ਦੱਸਿਆ ਹੈਗਾ ਹੈ ਕਿ ਘਰਾੜਿਆਂ ਦਾ ਜਿਹੜਾ ਹੈ ਘਰੇ ਵੀ ਇਸ ਤਰੀਕੇ ਨਾਲ ਆਪਾਂ ਇਲਾਜ ਕਰ ਸਕਦੇ ਹਾਂ, ਜਿਵੇਂ ਮੋਟਾਪੇ ਨੂੰ ਘੱਟ ਕਰ ਸਕਦੇ ਹਾਂ, ਬੀਪੀ ਨੂੰ ਅਸੀਂ ਠੀਕ ਰੱਖ ਸਕਦੇ ਹਾਂ। ਸਰ, ਕੀ ਕੋਈ ਦਵਾਈ ਵਗੈਰਾ ਵੀ ਲੈਣੀ ਪੈਂਦੀ ਹੈਗੀ ਜੇਕਰ ਇਹ ਸਮੱਸਿਆ ਹੱਲ ਨਾ ਹੋਵੇ? ਇਹਦਾ ਕੋਈ ਇਲਾਜ ਵੀ ਹੋਰ ਹੁੰਦਾ ਹੈ ਮੈਡੀਕਲੀ ਵੀ ਜੀ?
ਮੈਡੀਕਲੀ ਤੇ ਜੇ ਤੇ ਕੋਈ ਐਨਾਟਮਿਕਲੀ ਕੋਈ ਡਿਫੈਕਟ ਪੈ ਗਿਆ, ਜਿਵੇਂ ਮੈਂ ਕਿਹਾ ਕਿ ਕੋਈ ਰਸੌਲੀ ਰਸੂਲੀ ਨਾ ਹੋਵੇ ਜਾਂ ਨੱਕ ਦੇ ਵਿੱਚ ਕੋਈ ਚੀਜ਼ ਜਾਂ ਕੋਈ ਥੱਲੇ ਇੱਥੇ, ਤੇ ਫਿਰ ਤੇ ਉਹਦਾ ਇਲਾਜ ਹੁੰਦਾ। ਤੇ ਮੈਡੀਕਲੀ ਇਹ ਹੈ ਕਿ ਜੇ ਬਲੱਡ ਪ੍ਰੈਸ਼ਰ ਜ਼ਿਆਦਾ ਫਿਰ ਦਵਾਈ ਬਲੱਡ ਪ੍ਰੈਸ਼ਰ ਦੀ, ਜੇ ਸ਼ੂਗਰ ਜ਼ਿਆਦਾ ਤੇ ਸ਼ੂਗਰ ਦੀ ਦਵਾਈ। ਦਵਾਈਆਂ ਤਾਂ ਹੈਗੀਆਂ ਹੀ ਨੇ, ਪਰ ਉਹਨੂੰ ਪਾਰਟਿਕੂਲਰਲੀ ਕਹੀਏ ਵੀ ਇੱਕ ਸਿਰਫ ਘਰਾੜਿਆਂ ਵਾਸਤੇ ਆ, ਇਸ ਤਰ੍ਹਾਂ ਦੀ ਨਹੀਂ ਕੋਈ ਗੱਲ। ਉਹ ਸਾਰਾ ਕੁਝ ਆਪਾਂ ਨੂੰ ਪ੍ਰੀਵੈਂਸ਼ਨ ਕਰਕੇ ਤੇ ਉਹਦਾ ਆਪਣਾ ਧਿਆਨ ਕਰਕੇ ਕਿ ਕਿਹੜੀ ਚੀਜ਼ ਜ਼ਿਆਦਾ, ਜਿਵੇਂ ਹੁਣ ਰੋਟੀ ਕਿਸੇ ਨੇ ਕੋਈ ਬਹੁਤ ਜ਼ਿਆਦਾ ਖਾ ਲੈਂਦਾ, ਜਿਵੇਂ ਮੈਂ ਹੁਣੇ ਦੱਸਿਆ ਤੁਹਾਨੂੰ, ਤੇ ਉਹਦੇ ਵਾਸਤੇ ਦਵਾਈ ਥੋੜ੍ਹੀ ਲਵਾਂਗੇ ਵੀ ਉਹ ਰੋਟੀ ਘੱਟ ਖਾਏ। ਉਹ ਤੇ ਉਹਨੂੰ ਆਪਣਾ ਸਬਰ ਕਰਨਾ ਚਾਹੀਦਾ ਵੀ ਠੀਕ ਹੈ, ਸਾਰਾ ਕੁਝ ਤੁਹਾਨੂੰ ਸਾਹਮਣੇ ਨਜ਼ਰ ਆ ਰਿਹਾ, ਪਰ ਜਿੰਨੀ ਕੁ ਲੋੜ ਹੈ ਉਨਾ ਕੁ ਹੀ ਖਾਓ। ਇਹ ਨਹੀਂ ਵੀ ਕਹਿ ਦਿੰਦੇ ਵੀ ਪੇਟ ਤੇ ਰੱਜ ਗਿਆ ਤੇ ਅੱਖਾਂ ਨਹੀਂ ਰੱਜਦੀਆਂ, ਉਹ ਬਸ ਭਰ ਜਾਂਦਾ ਪੇਟ, ਫਿਰ ਜਾ ਕੇ ਦੋ ਰਸਗੁੱਲੇ ਚੁੱਕ ਲਿਆਉਂਦੇ। ਤੋ ਇਹਨਾਂ ਗੱਲਾਂ ਨਾਲ ਫਿਰ ਕੰਮ ਖਰਾਬ ਹੁੰਦਾ ਨਾ।
ਜੀ ਸਰ, ਕਈ ਲੋਕ ਕਹਿੰਦੇ ਹੈਗੇ ਆ, ਜਿਹੜੇ ਇਨਸਾਨ ਘਰਾੜੇ ਮਾਰਦੇ ਆ ਨਾ, ਉਹਨਾਂ ਨੂੰ ਰਾਤ ਨੂੰ ਤਰੌਤ ਵਾਲੀਆਂ ਚੀਜ਼ਾਂ ਲੈਣੀਆਂ ਚਾਹੀਦੀਆਂ ਨੇ, ਉਹਨਾਂ ਦੇ ਘਰਾੜੇ ਜਿਹੜੇ ਆ ਘੱਟ ਵੱਜਦੇ ਆ। ਇਸ ਗੱਲ ਦੇ ਵਿੱਚ ਸੱਚਾਈ ਹੈ ਜਾਂ ਫਿਰ ਇੱਕ ਮਿੱਥ ਹੈਗੀ ਹੈ ਜੀ?
ਐਸੀ ਕੋਈ ਗੱਲ ਨਹੀਂ। ਇੱਕ ਉਹ ਗੱਲ ਮੈਂ ਸ਼ਾਇਦ ਪਹਿਲਾਂ ਵੀ ਦੱਸੀ ਕਿ ਨਹੀਂ, ਹੁਣ ਮੈਂ ਭੁੱਲ ਨਾ ਗਿਆ ਵਾਂ, ਕਿ ਜਿਹੜਾ ਉਹ ਬਹੁਤ ਘਰਾੜੇ ਮਾਰਦਾ ਨਾ ਬੰਦਾ, ਉਹ ਜਦੋਂ ਉੱਠਦਾ ਨਾ, ਉਹ ਫਰੈਸ਼ ਨਹੀਂ ਹੁੰਦਾ। ਮਤਲਬ ਕਿ ਆਮ ਜਿੱਦਾਂ ਨਾਰਮਲ ਬੰਦਾ ਉੱਠ ਕੇ ਜੋ ਵੀ ਕੰਮ ਕਾਰ ਕਰਨਾ ਫਟਾਫਟ, ਉਹ ਤਰੋ ਤਾਜ਼ਾ ਜਿਹਨੂੰ ਕਹਿੰਦੇ, ਉਹ ਨਹੀਂ ਹੁੰਦਾ, ਕਿਉਂਕਿ ਉਹਦੀ ਨੀਂਦ ਵੇਖਣ ਨੂੰ ਭਾਵੇਂ ਉਹਨੂੰ ਚੰਗੀ ਆਈ ਹੋਵੇ, ਪਰ ਉਹ ਜਿਹੜਾ ਬ੍ਰੇਨ ਦੇ ਸੈੱਲਸ ਦਾ, ਬਾਕੀ ਔਰਗਨਸ ਦੇ ਸੈੱਲਸ ਨੇ ਨਾ, ਉਹਦੇ ਉੱਤੇ ਇਫੈਕਟ ਕਰਦੇ ਨੇ ਇਸ ਤਰ੍ਹਾਂ ਦੇ ਐਪਨੀਆ ਜਿਹਨੂੰ ਕਹਿੰਦੇ। ਜਦੋਂ ਮੈਂ ਤਾਂ ਕਿਹਾ ਵੀ ਸਾਹ ਦਾ ਮਤਲਬ ਹੁੰਦਾ ਕਿ ਅਸੀਂ ਆਕਸੀਜਨ ਲੈਂਦੇ ਹਾਂ। ਆਕਸੀਜਨ ਜਿਹੜੀ ਆ ਉਹ ਫੇਫੜਿਆਂ 'ਚ ਜਾ ਕੇ ਤੇ ਉੱਥੋਂ ਬਲੱਡ 'ਚ ਰਲ ਕੇ ਸਾਰੇ ਸਰੀਰ ਦੇ ਅੰਗਾਂ ਨੂੰ ਆਕਸੀਜਨ ਪਹੁੰਚਦੀ ਹੈ, ਬ੍ਰੇਨ ਨੂੰ ਵੀ ਪਹੁੰਚਦੀ ਆ, ਹਾਰਟ ਨੂੰ ਵੀ ਪਹੁੰਚਦੀ ਆ, ਬਾਕੀ ਜਿਹੜੇ ਸਾਡੇ ਮਸਲ ਨੇ ਬਾਡੀ ਦੇ ਸਾਰਿਆਂ ਨੂੰ ਪਹੁੰਚਦੀ ਹੈ। ਤੇ ਜੇ ਵਿੱਚੋਂ ਆਕਸੀਜਨ ਦੀ ਸਪਲਾਈ ਘਟਦੀ ਹੈ ਨਾ, ਤੇ ਫਿਰ ਉਹ ਸਾਰੀ ਬਾਡੀ ਬੜੀ ਜਿਹੜੀ ਆ ਉਹ ਫਿੱਟ ਨਹੀਂ ਹੁੰਦੀ ਜਾਂ ਫਰੈਸ਼ ਨਹੀਂ ਹੁੰਦਾ ਬੰਦਾ।
ਤੇ ਸਰ, ਇਹਦਾ ਜਿਹੜਾ ਹੈਗਾ ਹੈ ਹੋਰ ਕੀ ਕੀ ਨੁਕਸਾਨ ਹੋ ਸਕਦਾ? ਇੱਕ ਤਾਂ ਸਾਡੇ ਦਿਮਾਗ ਨੂੰ ਨੁਕਸਾਨ ਹੋ ਸਕਦਾ ਹੈ ਜੀ।
ਇੱਕ ਤੁਹਾਨੂੰ ਕਿਹਾ ਕਿ ਯਾਦਦਾਸ਼ਤ ਘਟ ਜਾਂਦੀ ਹੈ, ਨਾਮਰਦਗੀ, ਬੰਦਿਆਂ 'ਚ, ਤੇ ਮੌਤ ਵੀ ਹੋ ਸਕਦੀ ਹੈ ਤੇ ਬਾਕੀ ਫਰੈਸ਼ ਨਹੀਂ ਰਹਿੰਦਾ। ਉਹਦੀ ਜਿਹੜੀ ਆਊਟਕਮ ਆਫ the work, ਜੋ ਵੀ ਉਹਨੇ ਦਿਨੇ ਕੰਮ ਕਰਨਾ, ਉਹ ਆਊਟਕਮ ਘੱਟ ਜਾਂਦਾ।
ਜੀ ਸਰ, ਜਾਂਦੇ ਜਾਂਦੇ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਸਾਡੇ ਦਰਸ਼ਕਾਂ ਨੂੰ ਜੀ?
ਜਾਂਦੇ ਜਾਂਦੇ ਸੁਨੇਹਾ ਮੈਂ ਦੇਣਾ ਚਾਹੁੰਦਾ ਕਿ ਦੇਖੋ, ਜਿਹੜਾ ਮਨੁੱਖੀ ਸਰੀਰ ਹੈ ਨਾ, ਉਹਦੇ ਵਾਸਤੇ ਤੁਸੀਂ, ਇਹ ਤੁਹਾਡੀ ਆਪਣੀ ਪ੍ਰਾਪਰਟੀ ਹੈ, ਇਹਦਾ ਤੁਸੀਂ ਕੰਟਰੋਲ ਕਰਨਾ। ਇਹ 'ਚ ਨਾ ਤੁਹਾਡੇ ਬੱਚੇ ਕਰ ਸਕਦੇ ਨੇ ਕੁਛ, ਨਾ ਤੁਹਾਡੀ ਪਤਨੀ ਜਾਂ ਤੁਹਾਡਾ ਸਪਾਊਸ ਕੋਈ ਕੁਛ ਨਹੀਂ ਕਰ ਸਕਦਾ, ਭਾਵੇਂ ਉਹ ਕਰਨਾ ਚਾਹਣ ਵੀ, ਪਰ ਜਿਹੜਾ ਤੁਸੀਂ ਆਪ ਕੰਮ ਕਰਨਾ, ਉਹ ਤੇ ਆਪ ਹੀ ਕਰਨਾ। ਇਸ ਕਰਕੇ ਤੁਸੀਂ ਸਾਰੀ ਦੁਨੀਆ ਨੂੰ ਵੀ ਪਿਆਰ ਕਰੋ, ਆਪਣੇ ਪਰਿਵਾਰ ਨੂੰ ਵੀ ਪਿਆਰ ਕਰੋ, ਪਰ ਆਪਣੇ ਸਰੀਰ ਨੂੰ ਜ਼ਰੂਰ ਪਿਆਰ ਕਰੋ ਤਾਂ ਕਿ ਜਿੰਨਾ ਚਿਰ ਜੀਂਦੇ ਜੇ, ਓਨਾ ਚਿਰ ਚੰਗੀ ਜ਼ਿੰਦਗੀ ਰਵੇ।
ਜੀ ਸਰ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਸ਼ੁਕਰੀਆ ਜੀ, thank you.
ਜੀ।
ਸਤਿ ਸ਼੍ਰੀ ਅਕਾਲ।
ਦਰਸ਼ਕੋ, ਵਾਕਈ ਸਰ ਹੋਰਾਂ ਨੇ ਸਾਨੂੰ ਵਡਮੁੱਲੀ ਜਾਣਕਾਰੀ ਦਿੱਤੀ ਹੈ। ਜਿਨ੍ਹਾਂ ਘਰਾੜਿਆਂ ਨੂੰ ਅਸੀਂ ਆਮ ਸਮਝਦੇ ਹਾਂ, ਉਹਨਾਂ ਦੇ ਨਾਲ ਵੱਡੀਆਂ ਸਮੱਸਿਆਵਾਂ ਵੀ ਆ ਸਕਦੀਆਂ ਨੇ। ਅੱਜ ਦੀ ਇਸ ਖਾਸ ਮੁਲਾਕਾਤ ਦੇ ਵਿੱਚ ਸਰ ਨੇ ਪੂਰੀ ਜਾਣਕਾਰੀ ਦਿੱਤੀ ਹੈ। ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਪ੍ਰੋਗਰਾਮ ਚੰਗਾ ਲੱਗਾ ਹੋਵੇਗਾ। ਹੁਣ ਮੈਨੂੰ ਦਮਨਪ੍ਰੀਤ ਨੂੰ ਦਿਓ ਆਗਿਆ, ਧੰਨਵਾਦ।